ਕਿਵੇਂ ਇੱਕ ਹੀ ਰਿਵਾਲਵਰ ਨੇ ਸਾਰੇ ਪਰਿਵਾਰ ਨੂੰ ਖਤਮ ਕਰ ਦਿੱਤਾ, ਇਹਦੀ ਗੱਲ ਦੱਸਦੇ ਹਾਂ ਤੁਹਾਨੂੰ। 1940 ਦੀ ਗੱਲ ਆ, ਜੈਸੀ ਦਾ ਵੱਡਾ ਪੁੱਤਰ 38 ਸਾਲਾਂ ਦਾ ਸੀ। ਉਹ ਵੀ ਪਿਓ ਵਾਂਗ ਗੁੱਸੇ ਵਾਲਾ, ਸ਼ਰਾਬੀ ਅਤੇ ਜੂਏਬਾਜ਼ ਸੀ। ਉਹਨੇ ਇੱਕ ਰਾਤ ਆਪਣੇ ਘਰਵਾਲੀ ਨੂੰ ਬਹੁਤ ਕੁੱਟਿਆ ਮਾਰਿਆ। ਉਹਨੇ ਪੁਲਿਸ ਨੂੰ ਫੋਨ ਕਰ ਦਿੱਤਾ ਅਤੇ ਪੁਲਿਸ ਜੈਸੀ ਦੇ ਮੁੰਡੇ ਨੂੰ ਚੱਕ ਕੇ ਲੈ ਗਈ। ਜੈਸੀ ਨੂੰ ਜੇਲ੍ਹ ਦੇ ਵਿੱਚੋਂ ਫੋਨ ਆਇਆ ਕਿ ਭਾਈ, ਆਪਣੇ ਮੁੰਡੇ ਨੂੰ ਤੂੰ ਛੁਡਵਾ ਕੇ ਲੈ ਜਾ। ਪਰ ਜੈਸੀ ਨੇ ਉਹਨੂੰ ਇੱਕ ਚਿੱਠੀ ਲਿਖੀ, ਕਿਉਂਕਿ ਉਦੋਂ ਚਿੱਠੀਆਂ ਦਾ ਹੀ ਦੌਰ ਸੀ, ਕਿ ਮੈਂ ਤੈਨੂੰ ਪਿਓ ਵਜੋਂ ਸਾਰਾ ਕੁਝ ਸਿਖਾ ਦਿੱਤਾ, ਪਰ ਇੱਕ ਡਿਸਿਪਲਨ ਨਾ ਸਿਖਾ ਸਕਿਆ ਤੇ ਮੈਂ ਪੂਰਾ ਪਿਓ ਦਾ ਕਿਰਦਾਰ ਨਾ ਨਿਭਾ ਸਕਿਆ। ਉਸੇ ਸਾਲ ਹੀ ਨਵੰਬਰ ਮਹੀਨੇ ਦੇ ਵਿੱਚ ਜਾ ਕੇ ਜੈਸੀ ਨੇ ਆਪਣੇ ਆਪ ਨੂੰ ਗੋਲੀ ਮਾਰ ਲਈ ਸੀ। ਤੇ ਦੇਖੋ, ਇਤਫਾਕ ਦੀ ਗੱਲ ਆ ਕਿ 8 ਮਹੀਨਿਆਂ ਬਾਅਦ ਉਸੇ ਰਿਵਾਲਵਰ ਦੇ ਨਾਲ ਜੈਸੀ ਦੇ ਵੱਡੇ ਮੁੰਡੇ ਨੇ ਆਪਣੇ ਘਰਵਾਲੀ ਨੂੰ 5 ਗੋਲੀਆਂ ਮਾਰੀਆਂ ਅਤੇ ਫਿਰ ਖੁਦ ਨੂੰ ਗੋਲੀ ਮਾਰ ਲਈ। ਇਸ ਤਰ੍ਹਾਂ ਇੱਕੋ ਹੀ ਰਿਵਾਲਵਰ ਨੇ ਪਰਿਵਾਰ ਦੇ ਕਿੰਨੇ ਜੀਆਂ ਦੀ ਜਾਨ ਲੈ ਲਈ। ਜੈਸੀ ਦੀ ਕਹਾਣੀ ਤੋਂ ਸਾਨੂੰ ਇਹੀ ਸਿੱਖਣ ਨੂੰ ਮਿਲਦਾ ਕਿ ਅਸੀਂ ਪੈਸੇ ਦੇ ਵਿੱਚ ਕਿੰਨੇ ਵੀ ਅਮੀਰ ਹੋ ਜਾਈਏ, ਪਰ ਜੇ ਘਰ ਵਿੱਚ ਸੁੱਖ ਸ਼ਾਂਤੀ ਨਹੀਂ ਹੈਗੀ ਤਾਂ ਉਹ ਸਾਰਾ ਕੁਝ ਵਿਅਰਥ ਆ।